ਦੋਸਤੋ, ਅੱਜ ਅਸੀਂ ਖੜੇ ਹਾਂ ਖਨੌਰੀ। ਇਹ ਆ ਗਈ ਖਨੌਰੀ ਵਾਲੀ ਭਾਖੜਾ, ਠੀਕ ਆ। ਬਹੁਤ ਲੋਕ ਕਹਿ ਰਹੇ ਨੇ ਕਿ ਹਾਂ ਪਾਣੀ ਜ਼ਿਆਦਾ ਆ ਗਿਆ, ਪਰ ਅੱਜ ਦੀ ਡੇਟ ਦੇ ਵਿੱਚ ਇਹ ਪਾਣੀ ਬਾਈ ਜੀ ਇੰਨਾ ਨਹੀਂ ਹੈਗਾ ਜਿੰਨਾ ਸਾਨੂੰ ਲੋਕ ਡਰਾ ਰਹੇ ਨੇ। ਅਸੀਂ ਇੱਧਰ ਆਏ ਸੀ, ਸਾਨੂੰ ਅਸੀਂ ਕਿਹਾ ਵੀ ਕਿਉਂ ਨਾ ਇੱਕ ਵੀਡੀਓ ਛੋਟੀ ਜਿਹੀ ਬਣਾ ਕੇ ਪਾਈ ਜਾਵੇ। ਇਹ ਆ ਗਿਆ ਆਪਣਾ ਜਿਹੜਾ ਖਨੌਰੀ ਦੇ ਨੇੜੇ ਦੀ Ghaggar ਲੰਘ ਰਿਹਾ। ਇੱਧਰ ਤੁਸੀਂ ਨਹਿਰ ਦੇਖ ਦੇਖ ਸਕਦੇ ਹੋ। ਥੋੜ੍ਹਾ ਜਿਹਾ ਉੱਪਰ ਚੁੱਕਾਂਗੇ ਅਸੀਂ ਕੈਮਰਾ, ਉਹ ਪਰਲੀ ਸਾਈਡ ਤੇ Ghaggar ਆ ਗਿਆ। Ghaggar ਨਹਿਰ ਦੇ ਨੀਚੋਂ ਦੀ ਆ ਰਿਹਾ, ਜਿਹੜਾ ਪਾਣੀ ਇਹਦਾ Ghaggar ਦਾ ਆ ਰਿਹਾ। ਆਮ Ghaggar ਦੇ ਪਾਣੀ ਦੀ ਸਪੀਡ ਆ, ਮੀਂਹ ਵਾਲਾ ਪਾਣੀ। ਅਸੀਂ ਅਰਦਾਸ ਕਰੀਏ ਹੋਰ ਮੀਂਹ ਨਾ ਪਵੇ। ਜਿਵੇਂ ਕਈ ਲੋਕ ਕਹਿ ਰਹੇ ਨੇ ਕਿ ਜਿਹੜਾ ਖਨੌਰੀ ਦੇ ਨੇੜੇ Ghaggar ਲੰਘ ਰਿਹਾ ਵੀ ਪਾਣੀ ਬਹੁਤ ਜ਼ਿਆਦਾ ਆ, ਬਹੁਤ ਬਾਹਰ, ਮਤਲਬ ਬਾਹਰ ਤੱਕ ਫੈਲਣ ਤੱਕ ਹੋ ਰਿਹਾ। ਉਰੇ ਇਹੀ ਜਿਹੀ ਸਥਿਤੀ ਨਹੀਂ ਹੈਗੀ, ਤਾਂ ਪ੍ਰਮਾਤਮਾ ਮਿਹਰ ਕਰੇ ਨਾ ਹੋਵੇ, ਆ ਸਾਡੀ ਅਰਦਾਸ ਆ, ਕਿਉਂਕਿ ਅਸੀਂ ਪਹਿਲੀ ਹੜ੍ਹਾਂ ਦੀ ਮਾਰ ਝੱਲ ਰਹੇ ਹਾਂ। ਸੋ ਇੱਕ ਛੋਟੀ ਜਿਹੀ ਤੁਹਾਡੇ ਜਾਣਕਾਰੀ ਲਈ ਪਾਇਆ ਵੀ ਇਹ ਜੇ ਫਿਲਹਾਲ ਥੋੜ੍ਹ ਥੋੜ੍ਹੀਆਂ ਕਣੀਆਂ ਹੈਗੀਆਂ ਨੇ ਤਾਂ ਇੰਨਾ ਨਹੀਂ ਹੈਗਾ ਤੇ ਨਾ ਹੀ ਹੋਵੇ ਫਾਇਦੇਮੰਦ ਅਸੀਂ। ਤਾਂ ਤੁਸੀਂ ਇੱਥੇ ਦੇਖ ਸਕਦੇ ਹੋ ਪਾਣੀ ਬਿਲਕੁਲ ਲਾਲ ਆ ਰਿਹਾ ਇਹ। ਹੁਣ ਇੱਥੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਵੀ ਹਾਂ ਮੀਂਹ ਦਾ ਪਾਣੀ ਤਾਂ ਹੈ, ਪਰ ਜਿਵੇਂ ਲੋਕ ਕਹਿ ਰਹੇ ਨੇ ਕਿ ਬਹੁਤ ਜ਼ਿਆਦਾ ਆ, ਇੰਨਾ ਫੈਲਿਆ ਹੋਇਆ, ਇੰਨਾ ਭਰਿਆ ਹੋਇਆ, ਉਹ ਕੁਛ ਨਹੀਂ ਹੈਗਾ। ਸੋ ਬਾਕੀ ਕੱਲ੍ਹ ਪ੍ਰਮਾਤਮਾ ਸਾਰਿਆਂ ਲਈ ਵਧੀਆ ਹੋਵੇ, ਮੀਂਹ ਬੰਦ ਹੋਣ, ਤਾਂ ਕਿ ਸਾਰੇ ਸੰਸਾਰ ਦੇ ਵਿੱਚ ਹੁਣ ਆਪਾਂ ਦੇਖ ਰਹੇ ਹਾਂ ਆਪਣਾ ਪੂਰਾ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ। ਇੱਧਰ ਲੰਘੇ ਸੀ ਖਨੌਰੀ ਸਾਈਡ ਦਾ ਸੀਗਾ ਵੀ ਕਿਉਂ ਨਾ ਇੱਕ ਛੋਟੀ ਜੀ ਤੁਹਾਡੇ ਜਾਣਕਾਰੀ ਹਿੱਤ ਵੀਡੀਓ ਪਾਈ ਜਾਵੇ। ਸੋ ਅੱਗੇ ਜਾਣਕਾਰੀ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਜੋ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਡਰ ਆ ਖਨੌਰੀ ਏਰੀਏ ਦੇ ਵਿੱਚ, ਉਹ ਡਰ ਨਾ ਹੋਵੇ ਅੱਜ ਦੀ ਡੇਟ ਦੇ ਵਿੱਚ। ਧੰਨਵਾਦ ਜੀ।